ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ ਤੀਜੇ ਬਾਰੇ। ਸੋ ਭਾਗ ਦੂਜੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਅਕਬਰ ਬਾਦਸ਼ਾਹ ਹੁੰਦਾ ਹੈ, ਉਹ ਦੁੱਲੇ ਦੇ ਕਬੀਲੇ ਨੂੰ ਖੇਰੂ ਖੇਰੂ ਕਰ ਦਿੰਦਾ ਹੈ। ਪੂਰੀ ਜ਼ੋਰਦਾਰ ਲੜਾਈ ਹੁੰਦੀ ਹੈ, ਪਰ ਉਹਦੇ ਵਿੱਚ ਜਿਹੜੇ ਦੁੱਲੇ ਭੱਟੀ ਦੇ ਕਬੀਲੇ ਵਾਲੇ ਹੁੰਦੇ ਨੇ, ਉਹ ਹਾਰ ਜਾਂਦੇ ਨੇ। ਇਹਨਾਂ ਦਿਨਾਂ ਵਿੱਚ ਹੀ ਦੁੱਲਾ ਜਿਹੜਾ ਹੁੰਦਾ ਹੈ, ਉਹ ਲੱਦੀ ਦੀ ਗਰਭ ਵਿੱਚ ਪਲ ਰਿਹਾ ਹੁੰਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਹਵੇਲੀ ਅੰਦਰ ਵੜਦਿਆਂ ਹੀ ਦੁੱਲੇ ਨੇ ਵਿਹੜੇ ਵਿੱਚ ਪਲੰਘ ਲਾਗੇ ਪਏ ਵੱਡੇ ਪਤੀਲੇ ਨੂੰ ਠੁੱਡਾ ਮਾਰਦਿਆਂ ਲਲਕਾਰਾ ਮਾਰਨ ਵਾਂਗ ਪੁੱਛਿਆ ਕਿ ਕਿੱਥੇ ਐ ਮਾਂ? ਅੰਦਰਲੇ ਬਰਾਮਦਿਆਂ ਵੱਲ ਰੁੜ੍ਹਦਿਆਂ ਜਾਂਦਾ ਪਤੀਲਾ ਵੀ ਡਰ ਨਾਲ ਮਾਂ ਮਾਂ ਪੁਕਾਰਦਾ ਲੱਗਿਆ। ਫੁੱਲਰਾਂ ਅੰਦਰੋਂ ਜਰਾ ਕੁ ਚਿੱਕ ਦਾ ਪਰਦਾ ਹਟਾ ਕੇ ਝਾਕੀ। ਬਖਤੋ ਤੇ ਸਲਮੋ ਅੰਦਰ ਹੀ ਛਹਿ ਗਈਆਂ। ਨੂਰਾਂ ਆਪਣੀ ਸੱਜ ਵਿਆਹੀ ਦੁਲਹਨ ਵਾਂਗ ਹਵੇਲੀ ਦੇ ਪਿਛਲੇ ਕਮਰੇ ਵਿੱਚ ਸੀਗੀ। ਮੇਰੂ ਪਤਾ ਨਹੀਂ ਕਿੱਥੇ ਨਸ਼ਈ ਹੋਇਆ ਪਿਆ ਸੀਗਾ। ਕਿਸੇ ਪਾਸਿਓਂ ਹੁੰਗਾਰਾ ਨਾ ਆਇਆ ਵੇਖ ਕੇ ਦੁੱਲਾ ਗੁੱਸੇ ਨਾਲ ਪਾਣੀ ਵਾਲੇ ਘੜੇ ਵਿੱਚ ਲੱਤ ਮਾਰਨ ਲੱਗਿਆ ਹੀ ਸੀਗਾ, ਅੰਦਰੋਂ ਲੱਦੀ ਸਿਰ ਦੇ ਸਾਲੂ ਨੂੰ ਠੀਕ ਕਰਦੀ ਹੜਬੜਾਈ ਬਾਹਰ ਆਈ। ਹਾਏ ਅੱਲਾ ਵੇ, ਤੁਹਾਡੇ ਜਣੇਂਦਿਆਂ ਨੂੰ ਮਾਰਾਂ ਵਗਣ, ਇਹ ਤੇ ਅੱਜ ਫੇਰ ਭੂਏ ਚੜ੍ਹਿਆ ਈ। ਹੁਣ ਲੱਦੀਏ ਕਿਹੜੇ ਕੋਠੇ ਵਿੱਚ ਮੂੰਹ ਦੇਏਂਗੀ? ਅੰਦਰੋਂ ਅੰਦਰ ਧਵਕਦੀ ਲੱਦੀ ਮੂੰਹ ਵਿੱਚ ਹੀ ਬੁੜਬੁੜ ਕਰਦੀ ਦੁੱਲੇ ਦੇ ਸਾਹਮਣੇ ਆ ਖੜ੍ਹੀ। ਉਹ ਸਿੱਧਾ ਉਹਦੀਆਂ ਅੱਖਾਂ ਵਿੱਚ ਝਾਕੀ। ਇੰਨੀਆਂ ਲਾਲ ਅੱਖਾਂ ਤਾਂ ਉਸਨੇ ਕਦੇ ਨਹੀਂ ਸੀ ਵੇਖੀਆਂ। ਲੱਦੀ ਨੂੰ ਦੁੱਲੇ ਦੀਆਂ ਅੱਖਾਂ ਵਿੱਚ ਅੱਗ ਬਲਦੀ ਦਿਸੀ। ਉਸਨੇ ਆਪਣੇ ਕਾਲਜੇ ਉੱਪਰ ਹੱਥ ਰੱਖਿਆ, ਉਹ ਸੱਚ ਹੀ ਡਰ ਗਈ। ਵੇ ਪੁੱਤਾ, ਅੰਗਿਆਰ ਕਿੱਥੋਂ ਖਾ ਆਇਆ? ਮਾਂ, ਅੱਜ ਤੂੰ ਨਹੀਂਓ ਜਾਂ ਤੇਰਾ ਦੁੱਲਾ ਨਹੀਂਓ। ਦੁੱਲਾ ਪਹਿਲੇ ਰੌਂਹ ਵਿੱਚ ਹੀ ਬੋਲਿਆ। ਲੱਦੀ ਨੂੰ ਦੁੱਲੇ ਕੋਲੋਂ ਸ਼ਰਾਬ ਦੀ ਤਿੱਖੀ ਬੋ ਆਈ। ਉਸਨੇ ਮੂੰਹ ਉੱਪਰ ਚੁੰਨੀ ਦਾ ਪੱਲਾ ਕਰਦਿਆਂ ਮਮਤਾ ਭਰੇ ਬੋਲਾਂ ਨਾਲ ਕਿਹਾ ਵੀ ਪੁੱਤਰਾ, ਕਦੇ ਤਾਂ ਰਮਾਨ ਨਾਲ ਗੱਲ ਕਰਿਆ ਕਰ। ਹਰ ਵੇਲੇ ਚੜ੍ਹੇ ਘੋੜੇ ਸਵਾਰ ਰਹਿਨਾ ਤੂੰ। ਹੁਣ ਤੂੰ। ਬਸ ਮਾਂ, ਦੁੱਲੇ ਨੇ ਟੋਕਿਆ ਉਹਨੂੰ। ਐਨੇ ਵਰ੍ਹੇ ਤੇਰੇ ਨਾਲ ਰਮਾਨ ਨਾਲ ਹੀ ਗੱਲਾਂ ਕਰਦਾ ਰਿਹਾ, ਐਨੇ ਵਰ੍ਹੇ ਤੂੰ ਆਪਣੇ ਪੁੱਤ ਨਾਲ ਠੱਗੀ ਮਾਰਦੀ ਰਹੀ ਐਂ। ਗੱਲਾਂ ਕਰਦਾ ਕਰਦਾ ਸ਼ਰਾਬੀ ਦੁੱਲਾ ਰੋਣ ਹਾਕਾ ਹੋ ਗਿਆ। ਉਹਦੀ ਆਵਾਜ਼ ਗਲੇ ਵਿੱਚ ਹੀ ਫਸ ਗਈ। ਬਦਹਵਾਸ ਹੋਈ ਲੱਦੀ ਨੇ ਪੁੱਛਿਆ ਵੀ ਮਾਂ ਆਪਣੇ ਪੁੱਤਰ ਨਾਲ ਠੱਗੀ ਮਾਰੇਗੀ ਦੁੱਲਿਆ? ਠੱਗੀ ਤਾਂ ਮੇਰੇ ਨਾਲ ਮਾਰੀ ਓ ਨਸੀਬਾਂ ਨੇ। ਜਦੋਂ ਦਾਰੂ ਚਾੜ੍ਹ ਲੈਨਾ, ਤੈਨੂੰ ਹੋਸ਼ ਹੀ ਕੋਈ ਨਹੀਂ ਰਹਿੰਦੀ। ਊਲ ਜਲੂਲ ਬਕਦਾ ਐ, ਮਾਂ ਦਾ ਲਿਹਾਜ਼ ਵੀ ਨਹੀਂ ਰੱਖਦਾ ਤੂੰ। ਹੋਸ਼ ਕਰਿਆ ਕਰ, ਹੁਣ ਤੂੰ ਬਾਲ ਨਹੀਂ ਐ ਪੁੱਤਰਾ, ਧੀਆਂ ਵਾਲਾ ਐ। ਮੈਨੂੰ ਪੂਰੀ ਸੁਰਤ ਐ ਮਾਂ, ਮੈਨੂੰ ਤੇ ਨਸ਼ਾ ਹੁੰਦਾ ਹੀ ਨਹੀਂ ਅੱਜ ਕੱਲ੍ਹ। ਨੰਦੀ ਮਰਾਸਣ ਆਏ ਰੋਜ਼ ਮਿਹਣੇ ਕਿਉਂ ਮਾਰਦੀ ਐ? ਮੈਂ ਤੇ ਆਪਣੇ ਬੇਲੀਆਂ ਵਿੱਚ ਮਿੱਟੀ ਹੋ ਜਾਨਾ। ਵੇ ਮਰਾਸਣ ਨੂੰ ਤਾਂ ਮੂੰਹ ਦੀ ਭਕਾਈ ਮਾਰਨ ਦੀ ਬਾਣ ਐ। ਉਹ ਤਾਂ ਤੇ ਚਾਚਾ ਜਲਾਲੂਦੀਨ ਮੇਰਾ ਲਹੂ ਪਰਖਦਾ ਐ। ਫਿਰ ਮਾਂ ਬੰਦਾ ਭਲਾ। ਕੀ ਬਕਦਾ ਦੁੱਲਿਆ? ਲੱਦੀ ਨੇ ਟੋਕਿਆ। ਕੌਣ ਜੰਮਿਆ ਮੇਰੇ ਦੁੱਲੇ ਦਾ ਲਹੂ ਪਰਖਣ ਵਾਲਾ? ਇਹੀ ਤਾਂ ਮੈਂ ਪੁੱਛਦਾ ਪਿਆ ਮਾਂ, ਦੁੱਲਾ ਖਿਝ ਨਾਲ ਬੋਲਿਆ। ਉਹ ਸ਼ਰੀਕਾਂ ਨੇ ਤਾਂ ਜੜ ਨਹੀਂ ਹੋਇਆ। ਉਹਨਾਂ ਦੀਆਂ ਹਿੱਕਾਂ ਵਿੱਚ ਤਾਂ ਮੁਹਾਤੇ ਪਲਦੇ ਹੋਣਗੇ। ਸੋਚਦੇ ਹੋਣੇ ਨੇ ਵੀ ਸਿਰ ਤੇ ਤੇਰੇ ਅੱਬਾ ਦਾ ਸਾਇਆ ਨਹੀਂ ਹੈਗਾ, ਫੇਰ ਵੀ ਲੱਦੀ ਦਾ ਟੱਬਰ ਰੱਬ ਦਾ ਰਿਜ਼ਕ ਕਿਉਂ ਖਾਂਦਾ ਪਿਆ ਤੇ ਦੁੱਲੇ ਦੀਆਂ ਘਰ ਘਰ ਗੱਲਾਂ ਕਿਉਂ ਹੋਣ ਲੱਗ ਪਈਆਂ? ਮਾਂ ਨੇ ਪੁੱਤ ਨੂੰ ਠੰਡਾ ਕਰਨਾ ਚਾਹਿਆ। ਰੱਬ ਦਾ ਰਿਜ਼ਕ ਨਹੀਂ ਮਾਂ, ਜੋ ਲੋਕ ਆਖਦੇ ਨੇ ਉਹ ਦੱਸ, ਜਿਸ ਨੂੰ ਸੁਣ ਸੁਣ ਕੇ ਮੇਰਾ ਲਹੂ ਉਬਾਲੇ ਮਾਰਨ ਲੱਗਦਾ। ਦੁੱਲਾ ਫੇਰ ਭੜਕ ਉੱਠਿਆ। ਕੀ ਆਖਦੇ ਨੇ ਲੋਕ? ਲੋਕਾਂ ਦੀ ਜੀਭ ਤਾਂ ਫੜੀ ਜਾਣੀ ਨਹੀਂ ਪੁੱਤਰਾ। ਉਹਨਾਂ ਨੂੰ ਪਿੰਡੀ ਦੇ ਲੋਕਾਂ ਦਾ ਸੁੱਖ ਨਹੀਂ ਭਾਉਂਦਾ। ਸੁੱਖ ਦੀ ਗੱਲ ਨਹੀਂ ਮਾਂ, ਤੂੰ ਗੱਲਾਂ ਨੂੰ ਹੋਰ ਪਾਸੇ ਪਾਉਂਦੀ ਪਈ ਐਂ। ਮੈਂ ਦੱਸਾਂ ਕੀ ਆਖਦੇ ਨੇ ਲੋਕ? ਕੀ ਆਖਦੇ ਨੇ? ਪੁੱਛਣ ਲੱਗੀ ਲੱਦੀ ਅੰਦਰੋਂ ਕੰਬ ਗਈ। ਆਖਦੇ ਨੇ ਵੀ ਦੁੱਲਾ ਤੇ ਉਹਦਾ ਟੱਬਰ ਅਕਬਰ ਦੇ ਰਿਜ਼ਕ ਤੇ ਪਲਦਾ।
ਲੱਦੀ ਥੁੱਕਦੀ ਐ ਬਾਦਸ਼ਾਹ ਦੇ ਰਿਜ਼ਕ ਤੇ। ਤੈਨੂੰ ਕੀ ਪਤਾ ਮੈਂ ਕਿਵੇਂ ਵਕਤਾਂ ਨਾਲ ਵੇਲਾ ਕੱਢਿਆ। ਇੱਕ ਇੱਕ ਰਾਤ ਵਰ੍ਹਿਆਂ ਜਿੱਡੀ ਲੰਘਦੀ ਐ। ਤੈਨੂੰ ਇਹਦਾ ਇਲਮ ਹੀ ਨਹੀਂ ਪੁੱਤਰਾ। ਨਾਲੇ ਬੱਚਿਆਂ ਨੂੰ ਕੋਈ ਸੁਰਤ ਹੁੰਦੀ ਆ ਉਦੋਂ? ਬੱਚਿਆਂ ਨੂੰ ਹੁਣ ਤੇ ਸੁਰਤ ਆ ਗਈ ਐ ਮਾਂ। ਇੱਕ ਗੱਲ ਦੱਸ ਭਲਾ, ਮੈਂ ਤੇਰਾ ਪੁੱਤਰ ਨਹੀਂ ਆਂ? ਦੁੱਲਾ ਫੇਰ ਮਾਂ ਦੀਆਂ ਅੱਖਾਂ ਵਿੱਚ ਸਿੱਧਾ ਝਾਕਿਆ। ਵੇ ਕੌਣ ਆਖਦਾ ਤੂੰ ਮੇਰਾ ਪੁੱਤਰ ਨਹੀਂ? ਲੱਦੀ ਦੇ ਬੋਲਾਂ ਵਿੱਚ ਕੁੜੱਤਣ ਤਾਂ ਸੀਗੀ, ਪਰ ਉਹਦੀਆਂ ਅੱਖਾਂ ਭਰ ਆਈਆਂ। ਦੁੱਲਾ ਮਾਂ ਵੱਲ ਉਵੇਂ ਤੱਕਦਾ ਰਿਹਾ ਇੱਕ ਟੱਕ। ਸੋਚ ਆਈ ਵੀ ਇਹ ਮੇਰੀ ਮਾਂ ਹੈ, ਮੈਨੂੰ ਜਨਮ ਦਿੱਤਾ ਹੈ। ਦੁੱਲੇ ਨੂੰ ਉਹ ਵਾਲ-ਵਾਲ ਦੁਖੀ ਦਿਸੀ। ਅੰਦਰੋਂ ਕੁਝ ਪਿਘਲਿਆ ਉਹ। ਜਦੋਂ ਤੋਂ ਹੋਸ਼ ਸੰਭਾਲੀ ਹੈ, ਉਸਨੇ ਆਪਣਾ ਅੱਬਾ ਨਹੀਂ ਵੇਖਿਆ। ਲੋਕ ਬਾਬੇ ਦੀਆਂ ਗੱਲਾਂ ਕਰਦੇ ਸੁਣੇ ਨੇ, ਪੂਰੀ ਬਾਰ ਨੂੰ ਲੋਕ ਸੰਦਲ ਦੀ ਬਾਰ ਆਖਦੇ ਨੇ। ਕੁਝ ਤੇ ਵੱਖਰੀ ਗੱਲ ਹੋਵੇਗੀ। ਜਿਹੜੀਆਂ ਗੱਲਾਂ ਲੋਕ ਜਾਣਦੇ ਨੇ, ਮੈਨੂੰ ਕਿਉਂ ਨਹੀਂ ਦੱਸਦੇ ਪਏ? ਮਾਂ ਮੇਰੇ ਕੋਲੋਂ ਉਹਲਾ ਕਿਉਂ ਰੱਖਦੀ ਹੈ? ਉਹਨੇ ਪੁੱਛਿਆ ਵੀ ਪਹਿਲੋਂ ਇਹ ਦੱਸ ਮਾਂ, ਪੁੱਤਰ ਤੇ ਮਾਂ ਵਿੱਚ ਭੇਤ ਹੁੰਦਾ ਕੋਈ? ਵੇ ਕੌਣ ਪਾਣੀ ਨੂੰ ਡਾਂਗਾਂ ਮਾਰਦਾ ਪੁੱਤਰਾ? ਲੱਦੀ ਨੇ ਦੁਹਾਈ ਦਿੱਤੀ। ਮੇਰਾ ਨਾਂ ਦੁੱਲਾ ਕਿਹਨੇ ਰੱਖਿਆ ਮਾਂ? ਮੈਂ ਰੱਖਿਆ ਲੱਦੀ ਨੇ, ਤੇਰੀ ਮਾਂ ਨੇ। ਲੱਦੀ ਨੇ ਪੂਰੇ ਮਾਣ ਨਾਲ ਆਪਣੀ ਛਾਤੀ ਉੱਪਰ ਹੱਥ ਰੱਖਦਿਆਂ ਕਿਹਾ, ਤੇ ਮੈਨੂੰ ਜੰਮਿਆ ਵੀ ਤੂੰ ਹੀ ਸੀਗਾ। ਤੈਨੂੰ ਲੱਜ ਨਹੀਂ ਆਵਦੀ ਇਹ ਪੁੱਛਦਿਆਂ? ਲੱਦੀ ਨੇ ਮੂੰਹ ਨਾਲ ਘੂਰੀ ਵੱਟੀ। ਆਵਦੀ ਐ ਮਾਂ, ਤਾਈਓ ਮੈਂ ਪੁੱਛਣ ਡਿਆਂ। ਲੋਕ ਬੋਲੀਆਂ ਮਾਰਦੇ ਨੇ, ਮਰਾਸਣ ਨੰਦੀ ਮਿਹਣੇ ਦਿੰਦੀ ਐ। ਯਾਰਾਂ ਬੇਲੀਆਂ ਵਿੱਚ ਤਾਂ ਮਿੱਟੀ ਵਿੱਚ ਗਰਕ ਜਾਂਦਾ ਮੈਂ। ਮਾਂ, ਕੀ ਭੇਤ ਐ ਜੋ ਤੂੰ ਮੈਨੂੰ ਦੱਸਣਾ ਨਹੀਂ ਚਾਹੁੰਦੀ? ਕੋਈ ਭੇਤ ਹੋਵੇ ਤਾਂ ਦੱਸਾਂ ਪੁੱਤਰਾ। ਲੱਦੀ ਦੇ ਬੋਲ ਥਿੜਕੇ। ਠੀਕ ਐ ਤੇ ਨਾ ਦੱਸ, ਤਾਨੇ ਮਿਹਣੇ ਬੋਲੀਆਂ ਸੁਣ ਸੁਣ ਕੇ ਮੈਂ ਭਲਾ ਕਿੰਨਾ ਕੁ ਜਿਊਣਾ ਮਾਂ? ਦੁੱਲੇ ਦਾ ਨਸ਼ਾ ਉਤਰ ਰਿਹਾ ਸੀਗਾ ਤੇ ਉਹਦੇ ਚਿਹਰੇ ਉੱਪਰ ਬੇਬਸੀ ਝਲਕਣ ਲੱਗੀ। ਵੇ ਕੌਣ ਮਾਰਦੇ ਨੇ ਬੋਲੀਆਂ, ਕੌਣ ਦਿੰਦੇ ਨੇ ਮਿਹਣੇ? ਆਹੀ ਹੋਣੇ ਨੇ ਜਿਹੜੇ ਤੇਰੇ ਨਾਲ ਸਾਰਾ ਦਿਨ ਤੂਤ ਚੁਗਦੇ ਫਿਰਦੇ ਨੇ। ਵਿਹਲੇ ਲਫੰਗੇ, ਨਾ ਕੰਮ ਦੇ ਨਾ ਕਾਜ ਦੇ, ਦੁਸ਼ਮਣ ਅਨਾਜ ਦੇ। ਲੱਦੀ ਨਫ਼ਰਤ ਨਾਲ ਪਰਾਂ ਬਾਹਰ ਦੇ ਦਰਵਾਜ਼ੇ ਕੋਲ ਖੜ੍ਹੇ ਦੁੱਲੇ ਨੂੰ ਉਡੀਕਦੇ ਉਹਦੇ ਬੇਲੀਆਂ ਵੱਲ ਝਾਕੀ। ਲੱਦੀ ਤੋਂ ਡਰਦੇ ਸਾਰੇ ਜਣੇ ਦਰਵਾਜ਼ੇ ਦੀ ਓਟ ਵਿੱਚ ਹੋ ਗਏ। ਦੁੱਲਾ ਉਹਨਾਂ ਵੱਲ ਝਾਕਿਆ, ਇਹਨਾਂ ਕੀ ਆਖਣਾ ਹੋਇਆ ਮਾਂ? ਨਾਲੇ ਇਹਨਾਂ ਨੂੰ ਸਾਹ ਨਹੀਂ ਲੁੜੀਂਦੇ, ਇਹ ਤਾਂ ਜਿਹਾ ਦੁੱਲਾ ਤੇਹੇ ਇਹ। ਤੇ ਫਿਰ ਹੋਰ ਕਿਹੜੇ ਨੇ ਮੇਰੇ ਪਿਓ ਦੇ? ਲੱਦੀ ਗਾਲ੍ਹ ਕੱਢਦੀ ਕੱਢਦੀ ਰੁਕ ਗਈ। ਫੇਰ ਬੋਲੀ ਵੀ ਕੌਣ ਮੇਰੇ ਸ਼ੇਰ ਪੁੱਤਰ ਦੀ ਅਣਸ ਪਰਖਦਾ? ਥੋੜ੍ਹੇ ਨੇ ਪਿੰਡੀ ਵਿੱਚ ਮਾਂ? ਵੇ ਕੌਣ ਮੌਤ ਨੂੰ ਵਾਜਾਂ ਪਿਆ ਦਿੰਦਾ? ਉਹ ਲੱਦੀ ਨੂੰ ਨਹੀਂ ਜਾਣਦੇ ਕਿ ਉਹਦੇ ਖੌਂਦ ਨੂੰ ਨਹੀਂ ਜਾਣਦੇ? ਦੁੱਲੇ ਨੂੰ ਮਾਂ ਦੀਆਂ ਅੱਖਾਂ ਵਿੱਚ ਵੰਗਾਰ ਦਿਸੀ। ਜਾਣਦੇ ਨੇ ਮਾਂ, ਮੇਰੇ ਅੱਬਾ ਨੂੰ ਵੀ ਜਾਣਦੇ ਨੇ ਤੇ ਮੇਰੇ ਬਾਬੇ ਨੂੰ ਵੀ ਜਾਣਦੇ ਨੇ। ਤਾਈਓ ਤਾਂ ਆਖਦੇ ਨੇ, ਨਹੀਂ ਤਾਂ ਦੁੱਲੇ ਨੂੰ ਤੂੰ ਜਾਣਦੀ ਐ ਮਾਂ, ਮੈਂ ਗੱਲ ਪਿੱਛੋਂ ਕਰਨਾ ਹੁੰਨਾ ਤੇ ਜਣੇ ਦੀਆਂ ਰਗਾਂ ਨੂੰ ਹੱਥ ਪਹਿਲਾਂ ਪਾਉਣਾ। ਮੇਰੇ ਤਾਂ ਬੇਲੀ ਹੁਣ ਮਰਨ ਨੂੰ ਫਿਰਦੇ ਨੇ ਜਾਂ ਫਿਰ ਮਾਰਨ ਨੂੰ ਫਿਰਦੇ ਨੇ। ਆਖਦੇ ਨੇ ਵੀ ਦੁੱਲਿਆ, ਬੋਲੀਆਂ ਉਹ ਤੈਨੂੰ ਮਾਰਦੇ ਨੇ ਤੇ ਅੱਗ ਸਾਡੀਆਂ ਹਿੱਕਾਂ ਵਿੱਚ ਬਲਦੀ ਐ। ਮਾਂ, ਮੈਨੂੰ ਆਪਣੇ ਆੜੀਆਂ ਵਿੱਚ ਸਿਰ ਉੱਚਾ ਕਰਕੇ ਜੀਣ ਦੇ, ਨਹੀਂ ਤਾਂ ਫਿਰ। ਵੇ ਪੁੱਤ, ਦੋ ਵੀਹਾਂ ਵਰ੍ਹੇ ਹੋ ਚੱਲੇ ਨੇ ਪਿੰਡੀ ਨੂੰ ਉੱਜੜਿਆਂ। ਲੱਦੀ ਨੇ ਦੁੱਲੇ ਦੇ ਮੂੰਹ ਉੱਪਰ ਹੱਥ ਰੱਖਦਿਆਂ ਕਿਹਾ ਵੀ ਅੱਲਾ ਦੀ ਖੈਰ ਮਿਹਰ ਨਾਲ ਹੁਣ ਪਿੰਡੀ ਸੁਖੀ ਵਸਣ ਲੱਗੀ ਐ। ਮੈਨੂੰ ਤਾਂ ਲੱਗਦਾ ਐ ਵੀ ਹੋਣੀ ਟਲੀ ਨਹੀਂਓ, ਅਜੇ ਵੀ ਹੱਸਦੀ ਐ ਇਸ ਟੱਬਰ ਤੇ। ਹੋਣੀ ਨੂੰ ਮਨੁੱਖ ਨਹੀਂ ਜਾਣਦਾ ਹੁੰਦਾ ਪੁੱਤਰਾ, ਜਿਵੇਂ ਅਸੀਂ ਇਹ ਨਹੀਂ ਜਾਣਦੇ ਵੀ ਮਨ ਵਿੱਚ ਕੀ ਭੁਚਾਲ ਆਏ ਪਏ ਨੇ। ਲੱਦੀ ਦੁੱਲੇ ਵੱਲ ਤੇ ਫਿਰ ਪਏ ਦਰਵਾਜ਼ੇ ਦੀ ਓਟ ਵਿੱਚ ਖੜ੍ਹੇ ਉਹਦੇ ਸਾਥੀਆਂ ਵੱਲ ਝਾਕੀ। ਪੁੱਛਿਆ ਵੀ ਕੱਲੇ ਨੇ ਈ ਭੇਤ ਜਾਣਨਾ ਹੈ ਕਿ ਆਪਣੇ ਇਹ? ਉਸਨੇ ਦਰਵਾਜ਼ੇ ਓਹਲੇ ਖੜ੍ਹੇ ਸਾਥੀਆਂ ਵੱਲ ਇਸ਼ਾਰਾ ਕੀਤਾ। ਮਾਂ, ਤੈਨੂੰ ਆਖਿਆ ਤਾਂ ਹੈਗਾ ਵੀ ਜਿਹਾ ਦੁੱਲਾ ਤੇਰੇ ਇਹ, ਸੱਦ ਲੈ ਉਹਨਾਂ ਨੂੰ ਵੀ ਫਿਰ। ਲੱਦੀ ਦੇ ਚਿਹਰੇ ਉੱਪਰ ਦੁੱਲੇ ਨੂੰ ਅਨੋਖੀ ਕਠੋਰਤਾ ਦਿਸੀ, ਜਿਹੜੀ ਉਸਨੇ ਪਹਿਲਾਂ ਕਦੇ ਨਹੀਂ ਸੀ ਵੇਖੀ। ਸਾਰੇ ਝਾਕਦੇ ਝਾਕਦੇ ਅੰਦਰ ਲੰਘ ਆਏ।
ਸਲਾਮ ਆਖਦੇ ਆਂ ਅੰਮਾ, ਤਿੰਨ ਕੁ ਜਣੇ ਸਾਰਿਆਂ ਵੱਲੋਂ ਬੋਲੇ ਤੇ ਲੱਦੀ ਦੀਆਂ ਅੱਖਾਂ ਦੀ ਘੂਰ ਤੋਂ ਡਰਦੇ ਥੋੜ੍ਹਾ ਪਿਛਾਂਹ ਈ ਖੜ੍ਹ ਗਏ ਉਹ। ਓ ਅੱਗੇ ਆ ਜਾਓ ਮੋਇਓ, ਅੰਮਾ ਦੇ ਸੱਪ ਤਾਂ ਨਹੀਂ ਛੱਡੇ ਹੋਏ? ਲੱਦੀ ਨੇ ਝਿੜਕਿਆ ਤਾਂ ਸਾਰੇ ਕੱਛਾਂ ਵਿੱਚ ਮੂੰਹ ਲੁਕਾਉਂਦੇ ਕੁਝ ਨੇੜੇ ਹੋ ਗਏ। ਬਹਿ ਜਾਓ ਇੱਥੇ ਈ। ਫਿਰ ਦੁੱਲੇ ਵੱਲ ਝਾਕੀ, ਹੁਣ ਪੁੱਛ ਕੀ ਪੁੱਛਣਾ? ਲਹੂ ਤੱਤਾ ਕੀਤਿਆਂ ਤਾਂ ਮਸਲੇ ਹੱਲ ਨਹੀਂ ਹੁੰਦੇ ਪੁੱਤਰੋ। ਆਖਦਾ ਸੀਗਾ ਵੀ ਮਾਂ ਨੇ ਠੱਗੀ ਮਾਰੀ ਐ ਤੇਰੇ ਨਾਲ। ਐਵੇਂ ਈ ਆਖਦਾ ਸੀ ਨਾ? ਦੁੱਲਾ ਨੀਵੀਂ ਪਾਈ ਬੈਠਾ ਸੀਗਾ, ਉਹਦੇ ਬੇਲੀ ਅਜੇ ਵੀ ਖੜ੍ਹੇ ਸਨ। ਵੇ ਬਹਿੰਦੇ ਕਿਉਂ ਨਹੀਂ, ਖੜ੍ਹੇ ਪਿੰਡੋਂ ਆਏ ਜੇ? ਲੱਦੀ ਨੇ ਦਬਕੇ ਨਾਲ ਪੁੱਛਿਆ ਤਾਂ ਸਾਰੇ ਕੋਈ ਪਲੰਗ ਦੀ ਦੌੜ ਤੇ, ਕੋਈ ਪੀੜ੍ਹੀ ਉੱਤੇ, ਕੋਈ ਮੂਹੜੇ ਉੱਤੇ। ਇੱਕ ਨੇ ਤਾਂ ਡੋਲ ਮੂਧਾ ਮਾਰ ਕੇ ਉੱਪਰ ਆਸਣ ਕਰ ਲਿਆ। ਬਾਕੀਆਂ ਨੂੰ ਭੁੰਜੇ ਚੌਕੜੀਆਂ ਮਾਰ ਲਈਆਂ। ਅੰਦਰੋਂ ਨਿਕਲ ਕੇ ਫੁੱਲਰਾਂ ਵੀ ਹੈਰਾਨ ਹੋਈ ਓਹਲੇ ਵਿੱਚ ਆਣ ਖੜ੍ਹੀ ਹੋਈ। ਬਖਤੋ ਤੇ ਸਲਮੋ ਵੀ ਆ ਕੇ ਕੰਡ ਕਰਕੇ ਬੈਠ ਗਈਆਂ। ਸਾਰੇ ਹੈਰਾਨ ਸਨ ਵੀ ਅੰਮਾ ਲੱਦੀ ਅੱਜ ਕਿਹੜੀ ਹਾਂਡੀ ਦਾ ਢੱਕਣ ਚੁੱਕਣ ਲੱਗੀ ਐ। ਪਹਿਲਾਂ ਤਾਂ ਉਹ ਮੱਤਾਂ ਦਿੰਦੀ ਹੁੰਦੀ ਸੀ ਵੀ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਨੂਰਾ ਕਿੱਥੇ ਐ? ਆਪਣੇ ਪੁੱਤਰ ਨੂੰ ਵੀ ਹਾਕ ਮਾਰ ਦੁੱਲਿਆ, ਤੇ ਮੇਹਰੂ। ਨਿੱਤ ਨਿੱਤ ਇਹ ਕਿੱਸੇ ਮੂੰਹ ਤੇ ਥੋੜ੍ਹਾ ਆਉਂਦੇ ਨੇ। ਮੈਨੂੰ ਜਹਾਨ ਤੇ ਕਮਾਲ ਖਾਨ ਵੀ ਨਹੀਂ ਦਿਸਦੇ ਪਏ। ਲੱਦੀ ਨੇ ਦੁੱਲੇ ਦੇ ਦੂਸਰੇ ਮੁੰਡਿਆਂ ਬਾਰੇ ਪੁੱਛਿਆ। ਮਾਂ, ਤੂੰ ਵੀ ਹੱਦ ਕਰਦੀ ਐਂ, ਅਜੇ ਪਰਸੋਂ ਤੇ ਉਹਦਾ ਮਾਮੂ ਆ ਕੇ ਲੈ ਗਿਆ ਸੀਗਾ ਉਹਨੂੰ। ਆਖ ਤੇ ਗਿਆ ਵੀ ਹੁਣ ਇਹ ਦੋਵੇਂ ਉੱਥੇ ਈ ਰਹਿਣਗੇ। ਦੁੱਲਾ ਖਿਝਿਆ ਹੋਇਆ ਸੀਗਾ, ਉਹ ਚਾਹੁੰਦਾ ਸੀ ਵੀ ਮਾਂ ਜੋ ਦੱਸਣਾ ਐ ਦੱਸ ਪਰੇ, ਐਵੇਂ ਕਹਾਣੀਆਂ ਜਿਹੀਆਂ ਨਾ ਪਾਈ ਜਾਵੇ। ਤੇ ਨੂਰਾ? ਲੱਦੀ ਨੇ ਫੇਰ ਪੁੱਛਿਆ। ਬਖਤੋ, ਜਾ ਕੁੜੇ, ਆਪਣੇ ਵੀਰ ਨੂੰ ਹਾਕ ਦੇ। ਮਾਂ ਪਾੜ ਵੱਡਾ ਪੁੱਟ ਲੈਂਦੀ ਐ ਤੇ ਕੰਮ ਥੋੜ੍ਹਾ ਹੁੰਦਾ ਐ। ਦੁੱਲੇ ਦਾ ਜਿਵੇਂ ਜਿਵੇਂ ਨਸ਼ਾ ਉਤਰਦਾ ਜਾਂਦਾ ਸੀਗਾ, ਉਵੇਂ ਉਵੇਂ ਇੱਥੋਂ ਛੇਤੀ ਜਾਣ ਦੀ ਕਾਹਲ ਕਰਦਾ ਸੀਗਾ ਉਹ। ਨੂਰਾ ਵੀ ਆ ਗਿਆ। ਲੱਦੀ ਵਾਰੀ ਵਾਰੀ ਸਾਰਿਆਂ ਵੱਲ ਝਾਕੀ, ਹੁਣ ਸਿਰ ਠੰਡਾ ਰੱਖ ਕੇ ਸੁਣਨੀ ਐ ਮੇਰੀ ਗੱਲ, ਠਰਮੇ ਨਾਲ। ਕਾਹਲੇ ਨਹੀਂ ਪੈਣਾ ਤੇ ਬੋਲਣਾ ਵਿੱਚ ਨਹੀਂ ਹੈਗਾ। ਹਯਾਤੀ ਦੀਆਂ ਬੜੀਆਂ ਥੋੜ੍ਹੀਆਂ ਬਾਰੀਆਂ ਹੁੰਦੀਆਂ ਨੇ ਤੇ ਇਹ ਕਦੇ ਕਦਾਈ ਖੁੱਲ੍ਹਦੀਆਂ ਨੇ ਪੁੱਤਰੋ। ਅੰਮਾ, ਮੈਨੂੰ ਮੇਹਰੂ ਨਹੀਂ ਦਿਸਦਾ ਪਿਆ, ਫੇਰ ਤੂੰ ਵਿੱਚ ਬੋਲਣ ਨਹੀਂ ਦੇਣਾ? ਫੱਤੂ ਮਰਾਸੀ ਨੇ ਲੱਦੀ ਨੂੰ ਪੁੱਛਿਆ। ਆਹੋ, ਤੂੰ ਤੇ ਆਪਣੀ ਆਦਤ ਛੱਡਣੀ ਨਹੀਂ ਪਾਟੀ ਲੁਤਰੋ ਵਾਲਿਆ। ਉਹ ਆਪਣੀ ਢਾਣੀ ਵਿੱਚ ਬੈਠਾ ਕਿਧਰੇ ਪੋਸਤ ਪੀਣ ਡਿਆ ਹੋਣਾ ਜਾਂ ਫਿਰ ਕਿਸੇ ਖਲ ਖੁੰਦੇ ਵਿੱਚ ਸੁੱਤਾ ਪਿਆ ਹੋਣਾ। ਹੋਰ ਉਹਨਾਂ ਲਾਹੌਰ ਦੇ ਤਖ਼ਤ ਨਾਲ ਮੱਥਾ ਲਾਉਣਾ। ਲੱਦੀ ਦੀ ਗੱਲ ਉੱਤੇ ਸਾਰੇ ਹੱਸ ਪਏ। ਇਹ ਹੱਸਣ ਦੀਆਂ ਗੱਲਾਂ ਨਹੀਂ ਪੁੱਤਰੋ, ਦੁੱਲੇ ਦਾ ਪਿਓ ਅਤੇ ਚਾਚਾ ਬੜੇ ਭਾਰੀ ਰਾਠ ਹੁੰਦੇ ਸਨ, ਸੂਰਮੇ ਤੇ ਦਲੇਰ ਸਨ ਉਹ। ਗਿੱਲੀ ਭੋਇੰ ਵਿੱਚ ਲੱਤ ਮਾਰਨ ਤਾਂ ਪਾਣੀ ਕੱਢ ਦੇਣ ਉਹ। ਇਹ ਮੈਂ ਨਹੀਂ ਆਖਦੀ ਸੋਹਣਿਓ, ਇਹ ਜੱਗ ਆਖਦਾ। ਉਹਨਾਂ ਪੂਰੀ ਹਯਾਤੀ ਅਕਬਰ ਦੀ ਈਨ ਨਹੀਂ ਓ ਮੰਨੀ। ਅਕਬਰ ਬਾਰ ਦੇ ਲੋਕਾਂ ਤੋਂ ਖਰਾਜ ਲੈਂਦਾ ਸੀਗਾ ਧੌਂਸ ਨਾਲ, ਹੁਣ ਵੀ ਲੈਂਦਾ ਐ। ਲਾਹੌਰ ਤੇ ਦਿੱਲੀ ਦਾ ਤਖ਼ਤ ਮਾੜਿਆਂ ਤੇ ਹੀਣਿਆਂ ਦਾ ਵੈਰੀ ਰਿਹਾ ਪੁੱਤਰੋ। ਦੁੱਲੇ ਦੇ ਅੱਬਾ ਤੇ ਦਾਦੇ ਨੇ ਬਾਰ ਦੇ ਲੋਕ ਜੋੜੇ, ਆਪਣੇ ਭਰਾਵਾਂ ਨੂੰ ਨਾਲ ਲਿਆ, ਪੁੱਤਰਾਂ ਨੂੰ ਨਾਲ ਲਿਆ। ਉਹਨਾਂ ਨੇ ਸਲਾਹ ਕੀਤੀ ਵੀ ਸਾਨੂੰ ਬਗਾਵਤ ਕਰਨੀ ਓ ਪੈਣੀ ਐ। ਪਰ ਉਹ ਡਾਢੇ ਸਨ, ਫੌਜਾਂ ਵਾਲੇ ਸਨ ਤੇ ਫਿਰ ਮੁਗਲਾਂ ਦੇ ਰਾਜ ਤੋਂ ਨਾਬਰ ਹੋਣਾ ਕੋਈ ਸੌਖੀ ਗੱਲ ਨਹੀਂ ਸੀਗੀ। ਇੱਥੇ ਬਾਰ ਦੇ ਲੋਕਾਂ ਨੇ ਨਾ ਕਦੇ ਜੰਗ ਵੇਖੀ ਸੀ ਤੇ ਨਾ ਲੜੀ ਸੀ। ਸਾਰੇ ਅੱਲਾ ਦਾ ਨਾਮ ਲੈਣ ਵਾਲੇ ਤੇ ਉਹ ਚੁਗਤੇ ਹਥਿਆਰਾਂ ਵਾਲੇ ਸਨ। ਫੇਰ ਵੀ ਪੁੱਤਰੋ, ਬਾਰ ਦੇ ਲੋਕਾਂ ਸ਼ੀਂਹਾਂ ਹਾਰ ਜੰਗਲ ਵਿੱਚੋਂ ਛੇੜਨਾ ਤੇ ਸ਼ਾਹੀ ਫੌਜ ਨੂੰ ਅਚੇਤੀ ਪੈ ਜਾਣਾ। ਕਦੇ ਸ਼ਾਹੀ ਖਜ਼ਾਨਾ ਲੁੱਟ ਲੈਣਾ, ਕਦੇ ਰਸਦ ਲੁੱਟ ਲੈਣੀ, ਕਦੇ ਡਾਲੀਆਂ ਲੁੱਟ ਲੈਣੀਆਂ ਉਹਨਾਂ ਨੇ। ਅੰਮਾ, ਲੱਦੀ ਦੀਆਂ ਗੱਲਾਂ ਸੁਣਦੇ ਦੁੱਲੇ ਦੇ ਬੇਲੀ ਜੋਸ਼ ਵਿੱਚ ਆਏ ਚੌਂਕੜੀਆਂ ਛੱਡ ਕੇ ਪੈਰਾਂ ਭਾਰ ਹੋ ਗਏ। ਦੁੱਲੇ ਦੇ ਪਿਓ ਦਾਦੇ ਆਖਿਆ ਵੀ ਅਸੀਂ ਬਾਰ ਦੇ ਲੋਕਾਂ ਨੇ ਖਰਾਜ ਨਹੀਂ ਦੇਣੀ, ਪੈਲੀਆਂ ਸਾਡੀਆਂ, ਖੇਤ ਬੰਨੇ ਸਾਡੇ, ਮਿਹਨਤ ਸਾਡੀ, ਇਹ ਅਕਬਰ ਕੌਣ ਹੁੰਦਾ ਵੇ ਲਗਾਨ ਲੈਣ ਵਾਲਾ ਇਹ? ਉਹਨਾਂ ਨੇ ਬਾਰ ਦੇ ਸਾਰੇ ਕਿਸਾਨਾਂ ਨੂੰ ਰਾਜ਼ੀ ਕਰ ਲਿਆ ਤੇ ਬਾਰ ਵਿੱਚ ਨਾਬਰੀ ਦਾ ਡੱਗਾ ਵਜਾ ਦਿੱਤਾ। ਬਾਦਸ਼ਾਹ ਦੇ ਮੁੱਲਾ ਮੁਲਾਣਿਆਂ ਪੈਂਤੀਦਾਰਾਂ ਨੇ ਲਾਹੌਰ ਦਰਬਾਰ ਵਿੱਚ ਜਾ ਕੇ ਗੱਲਾਂ ਵਧਾ ਚੜ੍ਹਾ ਕੇ ਦੱਸੀਆਂ।
ਉਹਨਾਂ ਵਿੱਚ ਸਾਡਾ ਸ਼ਰੀਕ ਜਲਾਲਦੀਨ ਵੀ ਹੈਗਾ ਸੀਗਾ। ਇਹਦਾ ਤਾਂ ਮੂੰਹ ਕਦੇ ਦਿੱਲੀ ਵੱਲ ਤੇ ਕਦੇ ਲਾਹੌਰ ਵੱਲ ਰਹਿੰਦਾ ਹੈ। ਬਾਦਸ਼ਾਹ ਨੇ ਸੋਚਿਆ ਵੀ ਇਹ ਤਾਂ ਮੇਰੀ ਹਦਕ ਹੈ। ਅੱਜ ਬਾਰ ਨਾਬਰ ਹੋਈ ਹੈ ਭੱਟੀਆਂ ਦੀ, ਕੱਲ੍ਹ ਨੂੰ ਹੋਰ ਬਾਰਾਂ ਸਿਰ ਚੁੱਕ ਲੈਣਗੀਆਂ। ਪਿਓ ਮੋਏ ਤੋਂ ਨਵਾਂ ਨਵਾਂ ਬਾਦਸ਼ਾਹ ਬਣਿਆ ਸੀਗਾ। ਛੋਰ ਮੱਤ ਆਪਣੇ ਨੂਰੇ ਨਾਲੋਂ 5-6 ਵਰ੍ਹੇ ਛੋਟਾ ਹੋਣਾ। ਉਸ ਨੇ ਪਿੰਡੀ ਉੱਪਰ ਫੌਜਾਂ ਚਾੜ੍ਹ ਦਿੱਤੀਆਂ। ਬੜਾ ਖੂਨੋ ਖੂਨ ਹੋਇਆ ਪੁੱਤਰੋ। ਪਿੰਡੀ ਦੇ ਲੋਕ ਜਾਣਦੇ ਨੇ ਜਾਂ ਅੱਲਾ ਜਾਣਦਾ। ਦੁੱਲੇ ਦਾ ਦਾਦਾ, ਉਹਦੇ ਭਾਈ, ਦੁੱਲੇ ਦਾ ਅੱਬਾ, ਉਹਦੇ ਭਰਾ, ਕਿਹਦਾ ਕਿਹਦਾ ਨਾਂ ਲਵਾਂ ਮੈਂ? ਰਾਣਾ ਖਾਂ, ਸ਼ੇਖੂ ਖਾਂ, ਉਹਨਾਂ ਦੇ ਬੱਚੇ, ਦੁੱਲੇ ਦੇ ਸਾਰੇ ਭਰਾ ਮੇਰੇ ਪੁੱਤਰ, ਹਾਏ। ਲੱਦੀ ਨੇ ਹੌਂਕਾ ਲੈ ਕੇ ਕਾਲਜਾ ਨੱਪਿਆ। ਮੇਰਾ ਮਾਮੂਦ, ਮੇਰਾ ਬੁੱਧਾ ਬਹਿਲੋਲ ਸਲਾਰ, ਉਹਦਾ ਗਲਾ ਭਰ ਆਇਆ। ਸਭ ਦੇ ਸਭ ਅੱਲਾ ਨੂੰ ਪਿਆਰੇ ਹੋ ਗਏ। ਮੇਰੇ ਤਾਂ ਢਿੱਡ ਵਿੱਚ ਗੰਢਾਂ ਬਣੀਆਂ ਪਈਆਂ ਨੇ ਪੁੱਤਰੋ। ਬਸ ਇੱਕ ਮੇਰੂ ਜਿਉਂਦਾ ਹੈ, ਪੋਸਤੀ ਨਾ ਹੋਇਆਂ ਵਰਗਾ ਹੀ ਆ ਉਹ। ਇੱਕ ਆ ਬੈਠਾ ਈ। ਉਹਨੇ ਦੁੱਲੇ ਵੱਲ ਇਸ਼ਾਰਾ ਕੀਤਾ, ਪੁੱਛਦਾ ਈ ਮੈਨੂੰ ਤੂੰ ਹੀ ਜੰਮਿਆ ਸੀ ਨਾ ਮਾਂ, ਤੇ ਆਖਦਾ ਏ ਵੀ ਤੂੰ ਮੇਰੇ ਨਾਲ ਠੱਗੀ ਮਾਰੀ ਐ। ਆਖਦਿਆਂ ਲੱਦੀ ਰੋਣ ਲੱਗ ਪਈ। ਸਾਰੇ ਜਣੇ ਉਹਦੇ ਦੁਆਲੇ ਸੁੰਨ ਹੋਏ ਬੈਠੇ ਸਨ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦਾ ਭਾਗ ਤੀਜਾ, ਜਿਹਦੇ ਵਿੱਚ ਹੁਣ ਦੁੱਲੇ ਨੂੰ ਪਤਾ ਲੱਗਾ ਵੀ ਮੇਰੇ ਵੱਡੇ ਵਡੇਰੇ, ਮੇਰੇ ਮਾਂ-ਬਾਪ ਸੀਗੇ ਜਿਹੜੇ, ਉਹ ਤਾਂ ਅਕਬਰ ਨੇ ਫੌਜਾਂ ਚਾੜ੍ਹ ਕੇ ਪਹਿਲਾਂ ਹੀ ਮਾਰ ਦਿੱਤੇ ਨੇ। ਇਹ ਸੁਣ ਕੇ ਹੁਣ ਦੁੱਲਾ ਕੀ ਫੈਸਲਾ ਕਰਦਾ ਹੈ, ਝੱਟ ਪੂੜੀ ਖੜਕੂਗੀ ਅੱਗੇ ਜਾ ਕੇ। ਅੱਗੇ ਹੁਣ ਕੀ ਹੋਵੇਗਾ, ਇਹ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।